ਸ਼ਲੋਕ। ਲਾਲਚ ਝੂਠ ਬਿਖੈ ਬਿਆਦ, ਬਿਖੈ ਪੋਲਾ ਬੋਲਿਆ ਜਾਵੇਗਾ, ਬਿਆਦ ਧੱਦੇ ਸਿਹਾਰੀ ਹੈ, ਇੱਥੇ ਵਿਸ਼ਰਾਮ। ਇਆ ਦੇਹੀ ਮਹਿ ਬਾਸ, ਇਆ ਈੜੀ ਸਿਹਾਰੀ ਐੜੇ ਕੰਨਾ ਇਆ, ਦੇਹੀ ਮਹਿ ਬਾਸ, ਮੰਮਾ ਹਾਏ ਸਿਹਾਰੀ ਮਹਿ ਬਾਸ। ਹਰ ਹਰ ਅੰਮ੍ਰਿਤ, ਐੜੇ ਟਿੱਪੀ ਮੰਮਾ ਰਾਰੇ ਸਿਹਾਰੀ ਤੱਤੀ ਔਂਕੜ, ਅੰਮ੍ਰਿਤ ਗੁਰਮੁਖ ਪੀਆ, ਇੱਥੇ ਵਿਸ਼ਰਾਮ। ਨਾਨਕ ਸੂਖ ਨਿਵਾਸ, ਨਾਨਕ ਤੇ ਠਮਕੀ ਲੱਗੇਗੀ, ਨਿਵਾਸ ਨੰਨੇ ਸਿਹਾਰੀ ਹੈ, ਪੌੜੀ ਊੜੇ ਔਂਕੜ ਲੱਗੀ ਹੈ। ਲੱਲਾ ਲਾਵ ਔਖਦ ਜਾਹੂ, ਲੱਲਾ ਲੱਲੇ ਤੇ ਅਧਕ ਲੱਗੇਗੀ, ਲੱਲਾ ਲਾਵੋ ਲੱਲੇ ਕੰਨਾ ਵਵਾ ਊੜੇ ਔਂਕੜ ਵਾਓ, ਲਾਵੋ ਲਾਵੋ ਇਸ ਤਰ੍ਹਾਂ ਬੋਲਣਾ ਹੈ। ਔਖਦ ਧੱਦੇ ਦੇ ਨਾਲ ਹੈ, ਕੱਸ ਕੇ ਬੋਲਿਆ ਜਾਵੇਗਾ। ਜਾਹੂ ਟਿੱਪੀ ਤੋਂ ਬਿਨਾਂ ਹੈ। ਦੁਖ ਦਰਦ ਇੱਥੇ ਵਿਸ਼ਰਾਮ। ਤੇ ਮਿਟੇ ਖਿਨਾਹੂ, ਤੇ ਛੇਤੀ ਬੋਲਿਆ ਜਾਵੇਗਾ, ਮਿਟੇ ਖਿਨਾਹੂ, ਖੱਖੇ ਸਿਹਾਰੀ ਨੰਨੇ ਕੰਨਾ ਹਾਏ ਦਲੈਂਕੜ ਖਿਨਾਹੂ, ਟਿੱਪੀ ਨਹੀਂ ਲਾਉਣੀ, ਟਿੱਪੀ ਤੋਂ ਬਿਨਾਂ ਬੋਲਣਾ ਹੈ ਖਿਨਾਹੂ। ਨਾਮ ਔਖਦ ਇੱਥੇ ਵਿਸ਼ਰਾਮ ਧੱਦੇ ਦੇ ਨਾਲ ਕੱਸ ਕੇ ਬੋਲਿਆ ਜਾਵੇਗਾ। ਜਿਹ ਹਿਰਦੈ ਹਿਤਾਵੈ, ਹਿਰਦੈ ਪੋਲਾ ਬੋਲਿਆ ਜਾਵੇਗਾ, ਹਿਤਾਵੈ ਹਾਏ ਸਿਹਾਰੀ ਹੈ। ਤਾਹੇ ਇੱਥੇ ਵਿਸ਼ਰਾਮ। ਰੋਗ ਸੁਪਨੈ ਨਹੀਂ ਆਵੈ, ਨਹੀਂ ਨੰਨਾ ਮੁਕਤਾ ਹੈ। ਹਰ ਔਖਦ ਇੱਥੇ ਵਿਸ਼ਰਾਮ ਧੱਦੇ ਦੇ ਨਾਲ ਔਖਦ। ਸਭ ਘਟ ਹੈ ਭਾਈ, ਘਟ ਪੋਲਾ ਬੋਲਿਆ ਜਾਵੇਗਾ। ਗੁਰ ਪੂਰੇ ਬਿਨ, ਪੂਰੇ ਰਾਰੇ ਲਾਂ ਹੈ, ਬਿਨ ਇੱਥੇ ਵਿਸ਼ਰਾਮ। ਬਿਦ ਨ ਬਿਨਾਈ, ਬਿਦ ਧੱਦੇ ਦੇ ਨਾਲ ਹੈ, ਨਾ ਬਹੁਤਾ ਕੱਸ ਕੇ ਬੋਲਣਾ ਨਾ ਬਹੁਤਾ ਪੋਲਾ ਬੋਲਣਾ ਹੈ, ਦਰਮਿਆਨ ਬੋਲਣਾ। ਬਿਦ ਨ ਬਿਨਾਈ। ਗੁਰ ਪੂਰੈ, ਪੂਰੈ ਰਾਰੇ ਦਲਾਵਾਂ ਇੱਥੇ ਵਿਸ਼ਰਾਮ। ਸੰਜਮ ਕਰ ਦੀਆ। ਨਾਨਕ ਤਉ ਫਿਰ, ਨਾਨਕ ਇੱਥੇ ਠਮਕੀ, ਤਉ ਛੇਤੀ ਬੋਲਿਆ ਜਾਵੇਗਾ ਕਿਉਂਕਿ ਊੜੇ ਔਂਕੜ ਲੱਗੀ ਹੈ। ਫਿਰ ਇੱਥੇ ਵਿਸ਼ਰਾਮ, ਫਿਰ ਫੱਫੇ ਸਿਹਾਰੀ ਰਾਰੇ ਸਿਹਾਰੀ ਫਿਰ, ਫੱਫੇ ਲਾਂ ਲਾ ਕੇ ਫੇਰ ਲੰਮਾ ਕਰਕੇ ਨਹੀਂ ਬੋਲਣਾ, ਸਿਹਾਰੀ ਲੱਗੀ ਹੈ, ਇਹ ਛੇਤੀ ਬੋਲੀ ਜਾਵੇਗੀ। ਫਿਰ ਇੱਥੇ ਵਿਸ਼ਰਾਮ। ਦੂਖ ਨ ਥੀਆ, ਗੁਰ ਪੂਰੈ ਸੰਜਮ ਕਰ ਦੀਆ, ਨਾਨਕ ਤਉ ਫਿਰ ਦੂਖ ਨ ਥੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।